ਇਹਨਾਂ ਦੀਆਂ ਮੰਗਾਂ ਤੇ ਇਹਨਾਂ ਦੀਆਂ ਗੱਲਾਂ ਉਹ ਹੋਰ ਸੀ, ਅੱਜ ਜਿਹੜੀਆਂ ਗੱਲਾਂ ਉਹ ਹੋਰ ਨੇ। ਇਹਨਾਂ ਨੇ ਪੰਜਾਬ ਪੁਲਿਸ, ਪਹਿਲਾਂ ਇਹਨਾਂ ਨੇ ਪੰਜਾਬ ਪੁਲਿਸ ਦੀ ਗੱਲ ਚੱਕੀ ਸੀ। ਇਹ ਕਹਿੰਦੇ ਸੀਗੇ ਕਿ ਜਦੋਂ ਅਸੀਂ ਸੱਤਾ 'ਚ ਆਏ, ਆਪਾਂ ਪੰਜਾਬ ਪੁਲਿਸ ਦੀ ਜਿਹੜੀ ਡਿਊਟੀ ਹੈ ਉਹ ਬਾਰਾਂ ਘੰਟੇ ਤੋਂ ਅੱਠ ਘੰਟੇ ਕਰਾਂਗੇ। ਉਹ ਤੋਂ ਮੁੜ ਕੇ ਨਵੇਂ ਮੁਲਾਜ਼ਮ ਭਰਤੀ ਕੀਤੇ, ਅਸੀਂ ਨਵੇਂ ਮੁਲਾਜ਼ਮਾਂ ਦੇ ਵਿੱਚੋਂ ਦੀ ਕਲਰਕ ਭਰਤੀ ਕੀਤੇ। ਇਹਨਾਂ ਨੇ ਕੀ ਕੀਤਾ? ਇਹ ਕਹਿੰਦੇ ਪੰਜਾਬ ਪੁਲਿਸ ਵਾਲਿਆਂ ਦਾ ਕੀ ਕੀਤਾ ਇਹਨਾਂ ਨੇ? ਇਹ ਕਹਿੰਦੇ ਕਿ ਅਸੀਂ ਤੁਹਾਡੇ ਯਾਨੀ ਕਿ ਸਕੇਲ ਹੈ ਜਿਹੜਾ ਲੰਗੜਾ ਪੇ ਸਕੇਲ ਲਾਗੂ ਕੀਤਾ, ਇਹ ਰੱਦ ਕਰਾਂਗੇ ਔਰ ਇਸ ਦੇ ਉੱਤੋਂ ਇਸ ਤੋਂ ਬਾਅਦ ਤੁਹਾਡੇ ਤੇ ਜਿਹੜਾ ਸਕੇਲ ਲਾਗੂ ਕਰਾਂਗੇ ਉਹ ਪੰਜਾਬ ਦਾ ਸਕੇਲ ਲਾਗੂ ਕਰਾਂਗੇ। ਉਹ ਜਦੋਂ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਇਹ ਸਰਕਾਰ ਕੋਲੇ ਆਪਦੇ ਸਕੇਲ ਮੰਗਣ ਗਏ ਤਾਂ ਸਰਕਾਰ ਨੇ ਇਹਨਾਂ ਨੂੰ ਕਿਹਾ ਕਿ ਤੁਹਾਡੇ ਦਾ ਰੂਲ ਹੈ ਉਹ ਉੱਨੀ ਸੌ ਚੌਂਤੀ ਵੇਲੇ ਦੇ ਅਮੈਂਡ ਹੈ, ਯਾਨੀ ਕਿ ਤੁਹਾਡੀ ਤਨਖਾਹ ਉੱਨੀ ਸੌ ਚੌਂਤੀ ਵੇਲੇ ਦੇ ਹਿਸਾਬ ਨਾਲ ਸਤਾਰਾਂ ਰੁਪਏ ਬਣਦੀ ਹੈ, ਅਸੀਂ ਤੁਹਾਨੂੰ ਵੀਹ ਹਜ਼ਾਰ ਰੁਪਏ ਦੇਈ ਜਾਂਦੇ ਹਾਂ, ਤਾਂ ਤੁਹਾਨੂੰ ਸਾਡੀ ਵਾਹ ਵਾਹੀ ਕਰਨੀ ਚਾਹੀਦੀ ਹੈ, ਅਸੀਂ ਤੁਹਾਨੂੰ ਬਹੁਤ ਜ਼ਿਆਦਾ ਤਨਖਾਹ ਦੇ ਰਹੇ ਹਾਂ। ਇਹ ਇਕੱਲੇ ਪੰਜਾਬ ਪੁਲਿਸ ਨਹੀਂ, ਇਹਨਾਂ ਨੇ ਸਹਿਕਾਰਤਾ ਵਿਭਾਗ ਦੇ ਕਲਰਕ ਯੂਨੀਅਨ, ਉਹਨਾਂ ਨੇ ਉਹਨਾਂ ਦੀ ਜਿਹੜੀ ਤਨਖਾਹ ਹੈਗੀ ਆ ਉਹ ਕਿੰਨੀ ਉੱਨੀ ਸੌ ਛਿਆਹਠ ਵੇਲੇ ਦੀ ਹੈ, ਤੁਹਾਡੀ ਤਨਖਾਹ ਤਾਂ ਪੰਜਾਹ ਰੁਪਏ ਬਣਦੀ ਹੈ, ਅਸੀਂ ਤੁਹਾਨੂੰ ਵੀਹ ਹਜ਼ਾਰ ਰੁਪਏ ਦੇ ਰਹੇ ਹਾਂ। ਏਦਾਂ ਹੀ ਨਹੀਂ, ਇੱਕ ਇੱਕ ਗੱਲ ਹੋਰ ਇਹਨਾਂ ਨੇ ਕੀ ਕੀਤਾ, ਮੁਲਾਜ਼ਮ ਵੰਡਦੇ ਹੀ ਆ ਰਹੇ ਆ। ਮੁਲਾਜ਼ਮ ਕਿਵੇਂ ਕਿਵੇਂ ਵੰਡੇ ਔਰ ਕਦੋਂ ਕਦੋਂ ਵੰਡੇ? ਇਹਨਾਂ ਨੇ ਦੋ ਹਜ਼ਾਰ ਚਾਰ ਦੇ ਵਿੱਚ ਪੁਰਾਣੀ ਪੈਨਸ਼ਨ ਤੇ ਐਨਪੀਐਸ ਦੇ ਮੁਲਾਜ਼ਮ ਵੰਡ ਦਿੱਤੇ। ਇਹਨਾਂ ਨੇ ਉਸ ਤੋਂ ਬਾਅਦ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਸਤਾਰਾਂ ਸੱਤ ਦੋ ਹਜ਼ਾਰ ਵੀਹ ਦਾ ਪੱਤਰ ਲਾਗੂ ਕਰਕੇ ਫੇਰ ਮੁਲਾਜ਼ਮ ਵੰਡ ਦਿੱਤੇ ਕਿ ਇਹ ਤਾਂ ਨਵੇਂ ਮੁਲਾਜ਼ਮ ਨੇ, ਇਹਨਾਂ ਦੀਆਂ ਮੰਗਾਂ ਹੋਰ ਕਰ ਦੋ, ਪੁਰਾਣਿਆਂ ਦੀ ਹੋਰ ਕਰ ਦੋ, ਇਹਨਾਂ ਨੂੰ ਵੀ ਵੰਡ ਦੋ। ਔਰ ਇਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਨਵੇਂ ਮੁਲਾਜ਼ਮਾਂ ਦੇ ਉੱਤੇ ਉਹ ਪੇ ਸਕੇਲ ਲਾਗੂ ਕਰ ਦਿੱਤਾ ਜਿਹੜਾ ਯਾਨੀ ਕਿ ਲੰਗੜਾ ਪੇ ਸਕੇਲ ਹੈ। ਇਹ ਯਾਨੀ ਕਿ ਇਹਨਾਂ ਨੇ ਖੁਦ ਕਿਹਾ ਸੀਗਾ ਕਿ ਇਹ ਲੰਗੜਾ ਪੇ ਸਕੇਲ ਹੈ, ਇਹ ਅਸੀਂ ਰੱਦ ਕਰਾਂਗੇ, ਪਰ ਇਹ ਇਹਨਾਂ ਨੇ ਲਾਗੂ ਕੀਤਾ। ਪਹਿਲਾਂ ਪਹਿਲਾਂ ਇਹ ਘੱਟ ਲਾਗੂ ਸੀ, ਇਹਨਾਂ ਸਰਕਾਰ ਨੇ ਇਹਨੂੰ ਪੱਕੇ ਤੌਰ ਤੇ ਲਾਗੂ ਕੀਤਾ। ਲਾਗੂ ਕਿਵੇਂ ਕੀਤਾ? ਰੂਲ ਅਮੈਂਡ ਕਰਕੇ। ਔਰ ਇਸ ਤੋਂ ਬਾਅਦ ਦੇ ਵਿੱਚ ਇੱਕ ਕਹਿੰਦੇ ਹੋਰ ਚਾਲ ਚੱਲੀ, ਉਹ ਚਾਲ ਕੀ ਸੀ? ਪੰਜ ਇੱਕ ਦੋ ਹਜ਼ਾਰ ਛੱਬੀ ਦਾ ਪੱਤਰ, ਉਹ ਜਿਹੜਾ ਪੱਤਰ ਹੈ ਉਹਦੇ ਵਿੱਚ ਵੀ ਮੁਲਾਜ਼ਮ ਵੰਡ ਦਿੱਤੇ। ਇਹਨਾਂ ਨੇ ਵੰਡੇ ਕਿਵੇਂ? ਇਹਨਾਂ ਨੇ ਕਿਹਾ ਕਿ ਜਿਨ੍ਹਾਂ ਦੇ ਰੂਲ ਤਾਂ ਅਮੈਂਡ ਹੋ ਗਏ ਨੇ, ਉਹ ਜਿਹੜੇ ਮੁਲਾਜ਼ਮ ਹੈ ਉਹ ਤਾਂ ਲੈਣਗੇ ਨਵਾਂ ਪੇ ਸਕੇਲ। ਉਹ ਜੇ ਕਿਸੇ ਦੇ ਰੂਲ ਰਹਿੰਦੇ ਨੇ, ਜਿਵੇਂ ਸਿਹਤ ਵਿਭਾਗ ਦੇ ਰੂਲ ਰਹਿੰਦੇ ਨੇ, ਉਦੋਂ ਮੁੜ ਕੇ ਸਿੱਖਿਆ ਵਿਭਾਗ ਦੇ ਰੂਲ ਰਹਿੰਦੇ ਨੇ, ਇਹਨਾਂ ਨੂੰ ਕਹਿੰਦੇ ਅਸੀਂ ਦੇਵਾਂਗੇ ਥੋੜਾ ਬਹੁਤ ਪੁਰਾਣਾ ਸਕੇਲ, ਉਹ ਵੀ ਅਧੂਰਾ, ਉਹ ਪੂਰਾ ਨਹੀਂ ਹੈ। ਤਾਂ ਦੇਖੋ ਸਰਕਾਰ ਹੈ ਜਿਹੜੀ ਉਹ ਮੁਲਾਜ਼ਮਾਂ ਨੂੰ ਵੰਡਦੀ ਆ ਰਹੀ ਹੈ ਔਰ ਆਪਾਂ ਜਿਹੜੇ ਮੁਲਾਜ਼ਮ ਆ ਉਹ ਆਪਾਂ ਸਾਂਝਾ ਪੇ ਪੈਨਸ਼ਨ ਤੇ ਭੱਤੇ ਬਹਾਲੀ ਮੋਰਚੇ ਹੇਠਾਂ ਇਕੱਠੇ ਹੋਏ ਆ, ਆਪਾਂ ਆਪਦਾ ਏਕਾ ਬਰਕਰਾਰ ਰੱਖਣਾ ਹੈ। ਹੁਣ ਸਰਕਾਰ ਹੈ, ਸਰਕਾਰ ਜਾਂਦੀ ਹੋਣੀ, ਇਹ ਰੇਵੜੀਆਂ ਦੀ ਸਰਕਾਰ ਹੈ, ਇਹ ਫ੍ਰੀ ਦੇ ਯਾਨੀ ਕਿ ਰੇਵੜੇ ਵੰਡਣ ਵਾਲੀ ਸਰਕਾਰ ਹੈ। ਇਹਨਾਂ ਨੇ ਇੱਕ ਹਜ਼ਾਰ ਰੁਪਇਆ ਜਿਹੜਾ ਯਾਨੀ ਕਿ ਦੇਣਾ, ਉਹ ਵੀ ਇਹਨਾਂ ਨੇ ਦੇਣਾ ਜਾਂ ਨਹੀਂ ਦੇਣਾ, ਉਹ ਇਹਨਾਂ ਦੀਆਂ ਗੱਲਾਂ ਹੀ ਨੇ। ਇਹਨਾਂ ਦੀਆਂ ਗੱਲਾਂ ਉਵੇਂ ਹੈ ਜਿਵੇਂ ਇਹਨਾਂ ਨੇ ਪੈਨਸ਼ਨ ਬਹਾਲੀ ਦਾ ਪੱਤਰ ਜਾਰੀ ਕਰ ਦਿੱਤਾ ਸੀ। ਔਰ ਇਹੀ ਕੇਜਰੀਵਾਲ ਗੁਜਰਾਤ ਦੇ ਵਿੱਚ ਜਾ ਕੇ ਕਹਿੰਦਾ ਕਿ ਅਸੀਂ ਤਾਂ ਪੈਨਸ਼ਨ ਬਹਾਲ ਕਰ ਦਿੱਤੀ, ਵੀ ਤੁਸੀਂ ਵੀ ਬਹਾਲ ਕਰਵਾ ਲਓ ਔਰ ਗੁਜਰਾਤ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਲਓ। ਐਦਾਂ ਹੀ ਹਿਮਾਚਲ ਦੇ ਵਿੱਚ ਤੁਰ ਪਏ, ਕਹਿੰਦੇ ਅਸੀਂ ਪੰਜਾਬ ਦੇ ਵਿੱਚ ਪੈਨਸ਼ਨ ਬਹਾਲ ਕਰ ਦਿੱਤੀ, ਕਹਿੰਦਾ ਤੁਸੀਂ ਵੀ ਬਹਾਲ ਕਰਾ ਲਓ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਲਓ। ਇਹ ਤਾਂ ਵਿਚਾਰੇ ਹਿਮਾਚਲ ਵਾਲੇ ਤੇ ਗੁਜਰਾਤ ਵਾਲੇ ਬੰਦੇ ਸਿਆਣੇ ਸੀ, ਆਪਣੇ ਪੰਜਾਬ ਵਾਲੇ ਗੱਲਾਂ 'ਚ ਆ ਗਏ। ਆਪਣੇ ਗੱਲਾਂ 'ਚ ਕਿਵੇਂ ਆਵੇ ਕਿ ਆਵੇ ਇਹਨਾਂ ਨੇ ਮੁੱਦੇ ਚੱਕੇ ਪੰਜਾਬ ਦੇ, ਪੰਜਾਬ ਦੇ ਨੌਜਵਾਨਾਂ ਦੇ, ਔਰ ਇਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਜਿਹੜੇ ਆਪਣੇ ਉਹ ਚਿਹਰੇ ਸੀ ਉਹ ਦਿਖਾਣੇ ਸ਼ੁਰੂ ਕਰ ਦਿੱਤੇ। ਉਹ ਚਿਹਰੇ ਕਿਹੜੇ ਨੇ? ਉਹ ਚਿਹਰੇ ਨੇ ਗੋਰੇ ਅੰਗਰੇਜ਼ ਤੇ ਕਾਲੇ ਅੰਗਰੇਜ਼। ਇਹ ਉਹੀ ਕਾਲੇ ਅੰਗਰੇਜ਼ ਹੈ ਜਿਹੜੇ ਪਿਛਲੇ ਨੂੰ ਕਾਲੇ ਅੰਗਰੇਜ਼ ਕਹਿੰਦੇ ਸੀ, ਅੱਜ ਇਹ ਸੱਤਾ ਦੇ ਵਿੱਚ ਆ ਕੇ ਖੁਦ ਕਾਲੇ ਅੰਗਰੇਜ਼ ਬਣ ਗਏ ਨੇ। ਤਾਂ ਦੋਸਤੋ, ਸਾਥੀਓ, ਆਪਾਂ ਨੇ ਆਪ ਦੀ ਏਕਤਾ ਨਹੀਂ ਛੱਡਣੀ, ਆਪਾਂ ਇਕਜੁੱਟ ਹੋ ਕੇ ਲੜਾਂਗੇ ਤੇ ਜਿੱਤਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਜੀ।
ਧੰਨਵਾਦ ਸਾਥੀ ਦੀਪਕ ਜੀ ਦਾ। ਅਹ ਸਾਥੀਓ, ਅਹ ਹੁਣ ਅਗਲੇ ਬੁਲਾਰੇ।